ਹਲਕ ਕੰਮ ਨਹੀਂ ਹੋਇਆ ਜਿੰਨਾ ਸਿੰਗਲਾ ਸਾਹਿਬ ਨੇ ਕੰਮ ਕੀਤੇ ਨੇ।
ਕਿਵੇਂ ਦੇ
ਕੰਮ ਦੀ ਵੋਟ ਪਈ ਆ। ਸਾਡੀ ਆਉਣ ਵਾਲੀ ਸਤਾਈ ਦੀ ਇਲੈਕਸ਼ਨ ਵੀ ਅੱਜ ਤੋਂ ਵਾਅਦਾ ਕਰਦੇ ਵੀ ਅਸੀਂ ਸਿੰਗਲਾ ਸਾਹਿਬ ਨੂੰ ਮੰਤਰੀ ਬਣਾ ਕੇ ਛੱਡਾਂਗੇ।
ਕਿਵੇਂ ਦੇਖਦੇ ਹੋ ਭੜੋ ਵੀ
ਜਿਵੇਂ ਵਿਜੇਂਦਰ ਸਿੰਗਲਾ ਜਿੰਦਾਬਾਦ ਦੇ ਨਾਰੇ ਵੱਜ ਰਹੇ ਨੇ, ਕਿਵੇਂ ਦੇਖਦੇ ਹੋ ਜਗਤਾਰ ਜੀ?
ਬਹੁਤ ਵਧੀਆ ਲੱਗ ਰਿਹਾ ਜੀ ਤੇ ਬਹੁਤ ਵੱਡੀ ਲੀਡ ਲੈ ਰਹੇ ਨੇ ਆਪਣੇ ਬੰਦੇ, ਸਾਰਿਆਂ ਨੇ ਮਿਹਨਤ ਕਰੀ ਆ ਤੇ ਇਹ ਸਿੰਗਲਾ ਸਾਹਿਬ ਦੀ ਜਿੱਤ ਆ, ਉਹਨਾਂ ਦੇ ਡਿਵੈਲਪਮੈਂਟ ਦੇ ਕੰਮਾਂ ਦੀ ਜਿੱਤ ਆ।
ਇਹ ਕਿਵੇਂ ਦੇਖਦੇ ਹੋ ਕਿ ਇੱਕ ਪਾਸੇ ਐਮਐਲਏ
ਜਿਹੜੀ ਸਤਾਈ ਦੀ ਨੀਂਹ ਅੱਜ ਰੱਖੀ ਗਈ ਹੈ, ਸਾਡੇ ਕਾਂਗਰਸ ਪਾਰਟੀ ਦੇ ਸਭ ਤੋਂ ਵੱਧ ਕੈਂਡੀਡੇਟ ਜਿੱਤ ਕੇ ਜਾ ਰਹੇ ਨੇ।
ਨੇ, ਦੂਜੇ ਪਾਸੇ
ਸੰਗਰੂਰ 'ਚ ਵੀ ਇਹੀ ਹਾਲ ਹੈ, ਭਵਾਨੀਗੜ੍ਹ 'ਚ ਵੀ ਇਹੀ ਹਾਲ ਹੈ।
ਇਹ ਸਿੰਗਲਾ ਸਾਹਿਬ
ਤੇ ਸਿੰਗਲਾ ਸਾਹਿਬ ਦੀ ਸੋਚ ਵੀ ਸ਼ਾਂਤ ਸੁਭਾਅ ਹੈ।
ਵਾਰ ਦੇਖੋ ਚੋਣ ਲੜੇ ਸੀ, ਸ਼੍ਰੀ ਵਿਜੇਂਦਰ ਸਿੰਗਲਾ ਜੀ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਦੇਖੋ ਨਿਮਾਣੇ ਨੂੰ ਇੱਕ ਟਿਕਟ ਦੇ ਕੇ ਕਾਂਗਰਸ ਪਾਰਟੀ ਦੇ ਵਿੱਚ ਐਡੇ ਵੱਡੇ ਉਸ ਤੇ ਉਹ ਕੀਤਾ, ਚੋਣ ਲੜਨ ਦਾ ਮੌਕਾ ਦਿੱਤਾ।
ਕਿੰਨੇ ਵੋਟਾਂ
ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਲੋਕਾਂ ਨੇ ਦੇਖੋ ਜੀ ਐਡਾ ਵੱਡਾ ਫਤਵਾ ਦਿੱਤਾ, ਵਧੀਆ ਵੋਟਾਂ ਪਾ ਕੇ ਜਿਤਾਇਆ ਸਾਨੂੰ। ਸ਼੍ਰੀ ਵਿਜੇਂਦਰ ਸਿੰਗਲਾ ਜੀ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਵੋਟਾਂ ਪਾਈਆਂ ਸਾਨੂੰ।
ਭੜੋ ਜੀ, ਡੇਲੇ ਵਾਲਾ, ਬੀਬੜੀ ਤੇ ਮਾਝਾ ਜੀ।
ਡੇਲੇ ਵਾਲਾ।
ਕਿੰਨੀਆਂ ਵੋਟਾਂ ਲੈ ਕੇ ਜੇਤੂ ਹੋਏ ਹੋ?
ਵਧੀਆ ਵੋਟਾਂ ਤੇ ਲੀਡ ਤੇ।
ਸਾਢੇ ਚਾਰ ਸੌ ਜੀ ਜਿੰਦਾਬਾਦ।
ਸਾਢੇ ਚਾਰ।